ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਅੱਜ ਮਿਲ ਕੇ ਆਪਾਂ ਪਰਮੇਸ਼ਵਰ ਦੀ ਮਹਿਮਾ ਦੇ ਲਈ ਇੱਕ ਗੀਤ ਗਾਵਾਂਗੇ। ਹਾਲੇਲੂਇਆ। ਕਿੰਨਾ ਵੱਡਾ ਆਕਾਸ਼ ਬਣਾਇਆ, ਪਤਾ ਨਹੀਂ ਇਹਦਾ ਕਿੱਥੇ ਕਿਨਾਰਾ ਏ। ਕਿੰਨਾ ਵੱਡਾ ਆਕਾਸ਼ ਬਣਾਇਆ, ਪਤਾ ਨਹੀਂ ਇਹਦਾ ਕਿੱਥੇ ਕਿਨਾਰਾ ਏ। ਯਿਸੂ ਰਾਜਾ ਬਖਸ਼ਣ ਹਾਰਾ, ਕਿ ਕਿੰਨਾ ਉਹਦਾ ਨਾਮ ਪਿਆਰਾ ਏ। ਯਿਸੂ ਰਾਜਾ ਬਖਸ਼ਣ ਹਾਰਾ, ਕਿ ਕਿੰਨਾ ਉਹਦਾ ਨਾਮ ਪਿਆਰਾ ਏ। ਚੰਨ ਸੂਰਜ ਤੇ ਸਭ ਹੀ ਤਾਰੇ, ਉਸਨੇ ਬਣਾਏ ਸਾਰੇ। ਚੰਦ ਸੂਰਜ ਤੇ ਸਭ ਹੀ ਤਾਰੇ, ਉਸਨੇ ਬਣਾਏ ਸਾਰੇ। ਉਹਨੇ ਰਾਤ ਤੇ ਦਿਨ ਨੂੰ ਬਣਾਇਆ, ਬਾਣੀ ਦੇ ਵਿੱਚ ਲਿਖਿਆ ਸਾਰਾ ਹੈ। ਉਹਨੇ ਰਾਤ ਤੇ ਦਿਨ ਨੂੰ ਬਣਾਇਆ, ਬਾਣੀ ਦੇ ਵਿੱਚ ਲਿਖਿਆ ਸਾਰਾ ਹੈ। ਯਿਸੂ ਰਾਜਾ ਬਖਸ਼ਣ ਹਾਰਾ, ਕਿ ਕਿੰਨਾ ਉਹਦਾ ਨਾਮ ਪਿਆਰਾ ਏ। ਬੰਦਾ ਮਿੱਟੀ ਦਾ ਉਸਨੇ ਬਣਾਇਆ, ਸਾਹ ਜੀਵਨ ਦਾ ਉਹਦੇ ਵਿੱਚ ਪਾਇਆ। ਬੰਦਾ ਮਿੱਟੀ ਦਾ ਉਸਨੇ ਬਣਾਇਆ, ਸਾਹ ਜੀਵਨ ਦਾ ਉਹਦੇ ਵਿੱਚ ਪਾਇਆ। ਉਹਨੇ ਰਾਤ ਤੇ ਦਿਨ ਨੂੰ ਬਣਾਇਆ, ਬਾਣੀ ਦੇ ਵਿੱਚ ਲਿਖਿਆ ਸਾਰਾ ਏ। ਉਹਨੇ ਰਾਤ ਤੇ ਦਿਨ ਨੂੰ ਬਣਾਇਆ, ਬਾਣੀ ਦੇ ਵਿੱਚ ਲਿਖਿਆ ਸਾਰਾ ਏ। ਯਿਸੂ ਰਾਜਾ ਬਖਸ਼ਣ ਹਾਰਾ, ਕਿ ਕਿੰਨਾ ਉਹਦਾ ਨਾਮ ਪਿਆਰਾ ਏ। ਇਹ ਪਹਾੜ ਸਮੁੰਦਰ ਧਰਤੀ, ਵੱਖ ਵੱਖ ਜੀਵਾਂ ਨਾਲ ਭਰਤੀ। ਇਹ ਪਹਾੜ ਸਮੁੰਦਰ ਧਰਤੀ, ਉਹਨੇ ਵੱਖ ਵੱਖ ਜੀਵਾਂ ਨਾਲ ਪਰਤੀ। ਉਹਦੀ ਸ਼ਾਨ ਹੈ ਸਭ ਤੋਂ ਨਿਰਾਲੀ, ਕਿ ਦਿਲ ਮੇਰਾ ਇਹੋ ਗਾਉਂਦਾ ਏ। ਉਹਦੀ ਸ਼ਾਨ ਹੈ ਸਭ ਤੋਂ ਨਿਰਾਲੀ, ਕਿ ਦਿਲ ਮੇਰਾ ਇਹੋ ਗਾਉਂਦਾ ਏ। ਯਿਸੂ ਰਾਜਾ ਬਖਸ਼ਣਹਾਰਾ, ਕਿ ਕਿੰਨਾ ਉਹਦਾ ਨਾਮ ਪਿਆਰਾ ਏ। ਕਿੰਨਾ ਵੱਡਾ ਆਕਾਸ਼ ਬਣਾਇਆ, ਪਤਾ ਨੀ ਇਹਦਾ ਕਿੱਥੇ ਕਿਨਾਰਾ ਏ। ਕਿੰਨਾ ਵੱਡਾ ਆਕਾਸ਼ ਬਣਾਇਆ, ਪਤਾ ਨੀ ਇਹਦਾ ਕਿੱਥੇ ਕਿਨਾਰਾ ਏ। Hallelujah.
Hallelujah, hallelujah, praise the Lord. ਪ੍ਰਭੂ ਯਿਸੂ ਮਸੀਹ ਜੀ ਦੇ ਪਾਕ, ਪਵਿੱਤਰ ਔਰ ਸਮਰਥੀ ਜਲਾਲੀ ਨਾਮ ਦੇ ਵਿੱਚ ਸਭਨਾਂ ਨੂੰ ਪਿਆਰ ਭਰੀ ਸਲਾਮ, ਜੈ ਮਸੀਹ ਕੀ। ਗੋਡ ਬਲੈਸ you. ਖੁਦਾ ਸਾਰਿਆਂ ਨੂੰ ਬਰਕਤ ਦੇ। ਆਈਏ ਪ੍ਰਾਰਥਨਾ ਕਰਾਂਗੇ। ਤਾਰੀਫ। ਮਿਹਰਬਾਨ ਪਿਆਰੇ ਸੁਰਗੀ ਪਿਤਾ ਪ੍ਰਭੂ ਯਿਸੂ ਜੀ, ਦਿਲ ਤੋਂ ਧੰਨਵਾਦੀ ਸ਼ੁਕਰਗੁਜ਼ਾਰ ਹਾਂ ਇਸ ਸੋਹਣੇ ਸਮੇਂ ਵਾਸਤੇ, ਇਸ ਮੌਕੇ ਵਾਸਤੇ ਜੋ ਪਿਤਾ ਪਰਮੇਸ਼ਰ ਆਪ ਜੀ ਨੇ ਸਮਾਂ ਦਿੱਤਾ ਕਿ ਤੁਹਾਡਾ ਧੰਨਵਾਦ ਕਰ ਸਕੀਏ। ਪਿਤਾ ਪਰਮੇਸ਼ਰ, ਤੇਰੀਆਂ ਕੀਤੀਆਂ ਭਲਾਈਆਂ, ਦਿੱਤੀਆਂ ਬਰਕਤਾਂ, ਦਿੱਤੀ ਚੰਗੀ ਸਿਹਤ ਤੰਦਰੁਸਤੀ ਵਾਸਤੇ, ਹਰ ਆਸ਼ੀਸ਼ ਬਰਕਤ ਵਾਸਤੇ ਤੁਹਾਡਾ ਦਿਲ ਤੋਂ ਧੰਨਵਾਦ, ਤੁਹਾਡਾ ਸ਼ੁਕਰ ਕਰਦਾ ਮੇਰੇ ਅੱਬਾ। ਮੇਰੀ ਬੇਨਤੀ ਹੈ ਤੇਰੇ ਸੇਵਕਾਂ ਵਾਸਤੇ, ਆਪਣੇ ਸੇਵਕਾਂ ਤੇ, ਉਹਨਾਂ ਦੇ ਘਰਾਂ ਪਰਿਵਾਰਾਂ ਘਰਾਣਿਆਂ ਤੇ, ਕਲੀਸਿਆਵਾਂ ਤੇ, ਮਿਨਿਸਟਰੀਆਂ ਤੇ, ਆਪਣੇ ਚੁਣੇ ਹੋਏ ਲੋਕਾਂ ਤੇ ਅਪਾਰ ਕਿਰਪਾ ਕਰੋ। ਕੋਈ ਵੀ ਵਿਰੋਧੀ ਦੀ ਤਾਕਤ, ਕੋਈ ਵੀ ਦੁਸ਼ਟ ਦੀ ਤਾਕਤ ਤੇਰੇ ਲੋਕਾਂ ਦੇ ਖਿਲਾਫ ਕੰਮ ਨਾ ਕਰ ਸਕੇ। ਸਭ ਵਿਰੋਧੀ ਸ਼ਰਮਿੰਦੇ ਹੋਣ, ਤੇਰਾ ਪਵਿੱਤਰ ਨਾਮ ਉੱਚਾ ਹੋਵੇ। ਮਹਾਨ ਸਵਰਗੀ ਪਿਤਾ, ਮੇਰੀ ਬੇਨਤੀ ਉਹਨਾਂ ਲੋਕਾਂ ਵਾਸਤੇ ਜੋ ਦੁਖੀ ਬਿਮਾਰ ਹਨ, ਆਪਣਾ ਸ਼ਿਫਾ ਵਾਲਾ ਹੱਥ ਵਧਾ ਮੇਰੇ ਪ੍ਰਭੂ ਯੀਸ਼ੂ ਰਾਜਾ, ਸਭਨਾਂ ਨੂੰ ਛੂਹ ਕੇ ਚੰਗਿਆਂ ਕਰ। ਦੁਖੀਆਂ ਤੇ, ਮਜਲੂਮਾਂ ਤੇ, ਕੰਗਾਲਾਂ ਤੇ, ਯਤੀਮਾਂ ਤੇ ਕਿਰਪਾ ਕਰ, ਵਿਧਵਾ ਦਾ ਸਹਾਰਾ ਬਣੋ। ਮਹਾਨ ਪਿਤਾ ਪਰਮੇਸ਼ਰ, ਜਦ ਵੀ ਲੋਕ ਪਾਪ ਵਿੱਚ ਜੀਵਨ ਕੱਟ ਰਹੇ ਹਨ, ਦੁਨੀਆਦਾਰੀ ਦੇ ਹਰ ਬੁਰੇ ਕੰਮ ਵਿੱਚ ਫਸੇ ਹੋਏ ਹਨ, ਗਰੀਬੀ ਵਿੱਚ ਜੀਵਨ ਕੱਟ ਰਹੇ ਹਨ, ਨਸ਼ਿਆਂ ਦੇ ਗੁਲਾਮ ਹਨ, ਪਿਤਾ ਪਰਮੇਸ਼ਰ, ਇੱਕ ਤੇਰਾ ਪਵਿੱਤਰ ਆਤਮਾ ਹੀ ਸਾਰਿਆਂ ਨੂੰ ਬਚਾ ਸਕਦਾ ਹੈ, ਹਰ ਬੰਧਨ ਤੋਂ ਆਜ਼ਾਦ ਕਰ ਸਕਦਾ ਹੈ। ਪਿਤਾ ਪਰਮੇਸ਼ਰ, ਜੋ ਲੋਕ ਅਜੇ ਤੱਕ ਨਹੀਂ ਜਾਣਦੇ ਕਿ ਤੂੰ ਉਧਾਰ ਕਰਤਾ ਹੈ, ਤੂੰ ਮੁਕਤੀ ਦਾਤਾ, ਤੂੰ ਜ਼ਿੰਦਗੀ ਦੇਣ ਵਾਲਾ ਪਰਮੇਸ਼ਰ ਹੈ, ਪ੍ਰਭੂ ਉਹਨਾਂ ਤੱਕ ਵੀ ਤੇਰਾ ਪਾਕ ਪਵਿੱਤਰ ਕਲਾਮ ਪਹੁੰਚੇ। ਸਭ ਲੋਕ ਜਾਣ ਲੈਣ ਕਿ ਤੂੰ ਹੀ ਜਿਉਂਦਾ ਪਰਮੇਸ਼ਰ ਹੈ, ਤੂੰ ਹੀ ਜ਼ਿੰਦਗੀ ਦੇਣ ਵਾਲਾ ਪਰਮੇਸ਼ਰ ਹੈ। ਮੇਰੇ ਸਵਰਗੀ ਪਿਤਾ, ਪੂਰੀ ਦੁਨੀਆ ਵਿੱਚ ਵੱਡੀ ਬੇਦਾਰੀ ਆਵੇ, ਬਹੁਤ ਸਾਰੇ ਲੋਕ ਤੁਹਾਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰ ਲੈਣ, ਤਾਂ ਜੋ ਆਉਣ ਵਾਲੀਆਂ ਤਬਾਹੀਆਂ ਤੋਂ ਬਚਾਏ ਜਾਣ। ਦਿਨ ਬੁਰੇ ਹਨ, ਸਮਾਂ ਆਖਰੀ ਹੈ। ਪ੍ਰਭੂ ਤੂੰ ਜਲਦ ਇਸ ਧਰਤੀ ਦਾ ਨਿਆਂ ਕਰਨ ਵਾਸਤੇ ਆ ਰਿਹਾ। ਤੂੰ ਨਹੀਂ ਚਾਹੁੰਦਾ ਕੋਈ ਜਾਨ ਪਾਪ ਵਿੱਚ ਨਾਸ ਹੋਵੇ। ਤੂੰ ਹਰ ਇੱਕ ਨੂੰ ਪਿਆਰ ਕਰਦਾ, ਹਰ ਇੱਕ ਨੂੰ ਬਚਾਉਣਾ ਚਾਹੁੰਦਾ। ਪ੍ਰਭੂ ਯੀਸ਼ੂ ਰਾਜਾ, ਆਪ ਜੀ ਨੇ ਪੂਰੇ ਸੰਸਾਰ ਵਾਸਤੇ ਆਪਣਾ ਪਵਿੱਤਰ ਖੂਨ ਬਹਾਇਆ ਹੈ। ਤਨ ਉੱਤੇ ਕੋੜਿਆਂ ਦੀ ਮਾਰ ਖਾਧੀ, ਤੇਰੇ ਕੋੜਿਆਂ ਦੀ ਮਾਰ ਖਾਣ ਅਸੀਂ ਹਰ ਬਿਮਾਰੀ ਤੋਂ ਆਜ਼ਾਦ ਹੋ ਚੁੱਕੇ ਹਾਂ। ਪਿਤਾ ਪਰਮੇਸ਼ਰ, ਤੇਰੇ ਤਨ ਤੇ ਕੋੜਿਆਂ ਦੀ ਮਾਰ, ਇੱਕ ਇੱਕ ਜੋ ਕੋੜਿਆਂ ਦੀ ਮਾਰ ਦਾ ਨਿਸ਼ਾਨ ਹੈ, ਸਾਡੀ ਸ਼ਿਫਾ ਹੈ, ਸਾਡੀ ਬਿਮਾਰੀਆਂ ਤੋਂ ਛੁਟਕਾਰਾ ਹੈ। ਅਸੀਂ ਅੰਗੀਕਾਰ ਕਰਦੇ ਹਾਂ ਕਿ ਤੇਰੇ ਕੋੜਿਆਂ ਦੀ ਮਾਰ ਖਾਣ ਅਸੀਂ ਹਰ ਬਿਮਾਰੀ ਤੋਂ ਛੁੱਟ ਚੁੱਕੇ ਹਾਂ, ਆਜ਼ਾਦ ਹੋ ਚੁੱਕੇ ਹਾਂ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦਾ ਹਾਂ। ਪਿਤਾ ਪਰਮੇਸ਼ਰ, ਮੇਰੀ ਬੇਨਤੀ ਹੈ ਉਹਨਾਂ ਲੋਕਾਂ ਵਾਸਤੇ ਜੋ ਬੇਸਹਾਰਾ ਹਨ, ਉਹਨਾਂ ਦਾ ਸਹਾਰਾ ਬਣੋ। ਜੋ ਬੇਰੁਜ਼ਗਾਰ ਹਨ, ਉਹਨਾਂ ਨੂੰ ਚੰਗੇ ਰੁਜ਼ਗਾਰ ਦਿਓ। ਜੋ ਬੇਔਲਾਦ ਹਨ, ਉਹਨਾਂ ਨੂੰ ਔਲਾਦ ਵਾਲੇ ਬਣਾਉਣਾ। ਜੋ ਬੇਘਰੇ ਹਨ, ਉਹਨਾਂ ਨੂੰ ਚੰਗੇ ਘਰ ਬਣਾਉਣ ਵਿੱਚ ਉਹਨਾਂ ਦੀ ਮਦਦ ਤੇ ਸਹਾਇਤਾ ਕਰੋ। ਪਿਆਰੇ ਸਵਰਗੀ ਪਿਤਾ, ਸਭ ਦੇ ਲਈ ਮੈਂ ਤੁਹਾਡਾ ਧੰਨਵਾਦੀ ਸ਼ੁਕਰਗੁਜ਼ਾਰ ਹਾਂ। ਪਿਤਾ ਪਰਮੇਸ਼ਰ, ਮੇਰੀ ਤਰ੍ਹਾਂ ਹੋਰ ਵੀ ਬਹੁਤ ਸਾਰੇ ਪਰਦੇਸੀ ਹਨ ਜੋ ਆਪਣੇ ਪਰਿਵਾਰਾਂ ਤੋਂ ਦੂਰ ਹਨ। ਹਰ ਇੱਕ ਪਰਦੇਸੀ ਦੀ ਮਦਦ ਤੇ ਸਹਾਇਤਾ ਕਰੋ। ਜਦ ਪਿਤਾ ਪਰਮੇਸ਼ਰ ਅਸੀਂ ਪਰਦੇਸਾਂ ਵਿੱਚ ਹਾਂ, ਸਾਡੇ ਘਰ ਪਰਿਵਾਰ ਘਰਾਣੇ ਸਾਥੋਂ ਦੂਰ ਹਨ, ਪਰ ਸਵਰਗੀ ਪਿਤਾ ਮਹਾਨ ਪ੍ਰਭੂ ਯੀਸ਼ੂ ਰਾਜਾ ਤੇਰੇ ਨਜ਼ਦੀਕ ਹਨ। ਤੇਰਾ ਪਵਿੱਤਰ ਆਤਮਾ ਸਾਡੇ ਸਭ ਪਰਦੇਸੀਆਂ ਦੇ ਘਰਾਂ, ਪਰਿਵਾਰਾਂ, ਘਰਾਣਿਆਂ ਦੀ ਨਿਗਾਹਬਾਨੀ ਰਖਵਾਲੀ ਕਰੇ। ਤੇਰਾ ਪਵਿੱਤਰ ਆਤਮਾ ਛੋਟਿਆਂ ਬੱਚਿਆਂ ਦੀ ਨਿਗਾਹਬਾਨੀ ਰਖਵਾਲੀ ਕਰੇ, ਨੌਜਵਾਨਾਂ ਦੀ, ਬਜ਼ੁਰਗਾਂ ਦੀ ਨਿਗਾਹਬਾਨੀ ਰਖਵਾਲੀ ਕਰੇ। ਪ੍ਰਭੂ ਹਰ ਇੱਕ ਨੂੰ ਮੌਸਮੀ ਬਿਮਾਰੀਆਂ ਤੋਂ ਬਚਾ ਕੇ ਰੱਖਣਾ, ਸਭ ਨੂੰ ਚੰਗੀ ਸਿਹਤ ਤੰਦਰੁਸਤੀ ਦੇਣੀ। ਜੋ ਪਿਤਾ ਪਰਮੇਸ਼ਰ ਆਪ ਜੀ ਨੇ ਬਰਕਤਾਂ ਦਿੱਤੀਆਂ, ਉਹਨਾਂ ਬਰਕਤਾਂ ਵਾਸਤੇ ਵੀ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡਾ ਸ਼ੁਕਰ ਕਰਦਾ ਹਾਂ। ਪਿਤਾ ਪਰਮੇਸ਼ਰ ਆਪਣੇ ਸੇਵਕਾਂ ਤੇ ਅਪਾਰ ਕਿਰਪਾ ਕਰਨੀ, ਆਪਣੇ ਸੇਵਕਾਂ ਨੂੰ ਹੋਰ ਬਲ ਦਿਓ, ਆਪਣੀ ਪਵਿੱਤਰ ਆਤਮਾ ਦੀ ਅੱਗ ਨਾਲ ਭਰ ਕੇ ਪੂਰੀ ਦੁਨੀਆ ਵਿੱਚ ਇਸਤੇਮਾਲ ਕਰੋ ਪ੍ਰਭੂ, ਤਾਂ ਜੋ ਹਰ ਕੋਨੇ ਤੱਕ, ਦੁਨੀਆ ਦੇ ਹਰ ਉਸ ਇਨਸਾਨ ਤੱਕ ਤੇਰਾ ਪਵਿੱਤਰ ਕਲਾਮ ਪਹੁੰਚੇ ਜੋ ਨਹੀਂ ਜਾਣਦਾ ਕਿ ਤੂੰ ਸੱਚਾ ਪਰਮੇਸ਼ਰ ਹੈ। ਹਰ ਇੱਕ ਘੁਟਨਾ ਤੇਰੇ ਅੱਗੇ ਝੁਕ ਜਾਵੇ, ਹਰ ਇੱਕ ਜ਼ੁਬਾਨ ਤੇਰੇ ਪਵਿੱਤਰ ਨਾਮ ਦਾ ਇਕਰਾਰ ਕਰੇ। ਮੇਰੇ ਸਵਰਗੀ ਪਿਤਾ, ਮੈਂ ਸਭ ਦੇ ਲਈ ਆਸ਼ੀਸ਼ ਬਰਕਤ ਮੰਗਦਾ ਹਾਂ। ਕਿਰਪਾ ਕਰੋ, ਦੁਨੀਆ ਦੇ ਹਰ ਕੋਨੇ ਵਿੱਚ ਵਸਦੇ ਆਪਣੇ ਲੋਕਾਂ ਤੇ ਵੱਡੀ ਕਿਰਪਾ ਕਰਨੀ, ਆਪਣੇ ਲੋਕਾਂ ਦੀਆਂ ਹੱਦਾਂ ਨੂੰ ਵਧਾਓ, ਤੰਬੂਆਂ ਨੂੰ ਚੌੜਿਆ ਕਰੋ, ਤੇਰਾ ਨਾਮ ਮਹਿਮਾ ਪਾਵੇ। ਮੇਰੇ ਪਿਆਰੇ ਮਹਾਨ ਸਤਿਕਾਰਯੋਗ ਸਵਰਗੀ ਪਿਤਾ, ਮੈਂ ਆਪਣੇ ਆਪ ਨੂੰ ਤੁਹਾਡੇ ਕਦਮਾਂ 'ਚ ਲੈ ਕੇ ਆਉਂਦਾ ਹਾਂ, ਆਪਣੇ ਆਪ ਨੂੰ ਤੁਹਾਡੇ ਜ਼ੋਰਾਵਰ ਹੱਥਾਂ ਦੇ ਨਾਲ ਆਪਣੇ ਪਾਕ ਕੀਮਤੀ ਲਹੂ ਛੁਪਾਉਣਾ। ਆਪਣੀ ਮਰਜ਼ੀ ਨੂੰ ਮੇਰੀ ਜ਼ਿੰਦਗੀ ਅੰਦਰ ਪੂਰਿਆਂ ਕਰੋ। ਮੇਰਾ ਉੱਠਣਾ ਬੈਠਣਾ, ਮੇਰਾ ਚੱਲਣਾ ਫਿਰਨਾ, ਮੇਰਾ ਬੋਲਣਾ ਚੱਲਣਾ, ਦੇਖਣਾ ਸੋਚਣਾ ਤੇਰੀ ਮਰਜ਼ੀ ਦੇ ਮੁਤਾਬਕ ਹੋਵੇ। ਪ੍ਰਭੂ, ਆਪਣੀ ਮਹਿਮਾ ਵਾਸਤੇ ਇਸਤੇਮਾਲ ਕਰੋ, ਤੇਰੇ ਪਵਿੱਤਰ ਨਾਮ ਨੂੰ ਮਹਿਮਾ ਮਿਲੇ। ਆਪਣੀ ਅਕਲ, ਆਪਣੀ ਬੁੱਧ, ਆਪਣੀ ਸਮਝ ਦੇ ਕੇ ਪ੍ਰਭੂ ਸਹੀ ਮਾਰਗ ਤੇ ਚਲਾਉਣਾ, ਤੁਹਾਡਾ ਧੰਨਵਾਦ। ਪੂਰੇ ਪੰਜਾਬ ਤੇ ਭਾਰਤ ਦੇਸ਼ ਤੇ ਕਿਰਪਾ ਕਰਨੀ, ਪੂਰੇ ਸੰਸਾਰ ਵਿੱਚ ਵਸਦੇ ਆਪਣੇ ਲੋਕਾਂ ਤੇ, ਤਮਾਮ ਭੈਣ ਭਾਈ ਰਿਸ਼ਤੇਦਾਰਾਂ ਤੇ, ਤਮਾਮ ਸੇਵਕ ਸੰਤਾਂ ਤੇ ਕਿਰਪਾ ਵਾਲਾ ਹੱਥ ਬਣਾ ਕੇ ਰੱਖਣਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦਾ। ਮੈਂ ਸਭ ਦੇ ਲਈ ਆਸ਼ੀਸ਼ ਬਰਕਤ ਮੰਗਦਾ, ਕਿਰਪਾ ਕਰੋ। ਮਹਾਨ ਪਿਤਾ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਹਾਂ ਆਪ ਜੀ ਨੇ ਮੇਰੀ ਬੇਨਤੀ ਨੂੰ ਸੁਣਿਆ ਹੈ, ਕਬੂਲ ਕਰ ਲਿਆ, ਬਰਕਤ ਦਿੱਤੀ ਹੈ। ਦੁਆ ਮੰਗ ਲਈ ਨਾ ਤੇਰੇ ਪਿਆਰੇ ਬੇਟੇ ਆਪਣੇ ਮੁਕਤੀਦਾਤਾ ਪ੍ਰਭੂ ਯੀਸੂ ਮਸੀਹ ਜੀ ਦਾ ਪਾਕ ਪਵਿੱਤਰ ਔਰ ਸਮਰਥ ਜਲਾਲੀ ਨਾਮ ਲੈ ਕੇ, ਆਮੀਨ, ਆਮੀਨ, ਆਮੀਨ। ਸਭ ਨੂੰ ਜੈ ਮਸੀਹ ਕੀ। God bless you.